gurudwara shri baoli sahib, ਅੱਜ ਤੁਹਾਨੂੰ ਦਰਸ਼ਨ ਕਰਾਉਣੇ ਆ ਗੁਰਦੁਆਰਾ ਬਾਉਲੀ ਸਾਹਿਬ ਦੇ, ਸ਼੍ਰੀ ਗੋਇੰਦਵਾਲ ਸਾਹਿਬ। ਤੇ ਇਹ ਆਪਣੀ ਆ ਗਈ ਦਰਸ਼ਨੀ ਡਿਉਢੀ, ਤੇ ਉਹ ਤੁਸੀਂ ਸਾਹਮਣੇ ਦੇਖ ਰਹੇ ਆ ਬਾਉਲੀ ਸਾਹਿਬ, ਹਨਾ। ਸੋ ਚੱਲਾਂਗੇ ਅੰਦਰ। ਆ ਇੱਧਰਲੀ ਬਾਹਰਲੀ ਸਾਈਡ ਪਾਰਕਿੰਗ ਆ ਗਈ। ਤੇ ਇੱਕ ਚੀਜ਼ ਇੱਥੇ ਹੋਰ ਆ, ਦੁਕਾਨਾਂ ਬਹੁਤ ਆ ਬਈ ਦਰਸ਼ਕੋ। ਆਹ ਦੇਖ ਲਓ, ਇੱਧਰੋਂ ਦੁਕਾਨਾਂ ਸ਼ੁਰੂ ਹੋ ਜਾਂਦੀਆਂ, ਉਹ ਪਿੱਛੇ ਤੱਕ ਉੱਧਰ ਦੁਕਾਨਾਂ ਹੀ ਦੁਕਾਨਾਂ ਨਾ। ਤੇ ਬਾਅਦ ਚ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ ਉਹ। ਆਪਾਂ ਹੁਣ ਚੱਲਾਂਗੇ, ਜੋੜੇ ਲਵਾਂਗੇ ਤੇ ਚੱਲਾਂਗੇ ਗੁਰਦੁਆਰਾ ਸਾਹਿਬ ਦੇ ਅੰਦਰ, ਤੁਹਾਨੂੰ ਕਰਾਵਾਂਗੇ ਨਾਲੇ ਦਰਸ਼ਨ। ਤੇ ਇੱਕ ਚੀਜ਼ ਹੋਰ ਦਰਸ਼ਕੋ, ਤੁਹਾਨੂੰ ਇੱਥੇ ਆਪਣੇ ਸਿੱਖ ਇਤਿਹਾਸ ਨਾਲ ਰਿਲੇਟਿਵ ਕਿਤਾਬਾਂ ਮਿਲ ਜਾਣਗੀਆਂ ਨਾ, ਤੁਸੀਂ ਦੇਖ ਸਕਦੇ ਆ। ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਂ ਬਿਨ ਆਵੇ। ਸੋ ਇਹ ਜਿਹੜੀ ਸੇਵਾ ਹੋਈ ਆ ਨਾ, ਇਹ ਹੁਣੇ ਹੋਈ ਆ, ਕਿਉਂਕਿ ਮੈਂ ਪਹਿਲਾਂ ਆਇਆ ਸੀਗਾ, ਪਹਿਲਾਂ ਹੈ ਨਹੀਂ ਸੀ ਇਹ, ਤੇ ਉਦੋਂ ਸੇਵਾ ਚੱਲਦੀ ਸੀਗੀ ਪਰ ਬਣਿਆ ਨਹੀਂ ਸੀ। ਹੁਣ ਦੇਖੋ ਕਿੰਨਾ ਸੋਹਣਾ ਬਣ ਗਿਆ ਹਨਾ। ਤੇ ਗੁਰੂ ਘਰ ਤਾਂ ਵੈਸੇ ਬਹੁਤ ਸੋਹਣੇ ਹੁੰਦੇ ਆ। ਤੇ ਉਧਰ ਆਪਣੀ ਦਰਸ਼ਨੀ ਡਿਉਢੀ ਆ, ਚੱਲਾਂਗੇ ਉੱਥੇ। ਇਹ ਸਾਰੇ ਦਾ ਸਾਰਾ ਦੁਬਾਰਾ ਬਣਿਆ ਆ, ਪਹਿਲਾਂ ਇਹ ਹੈ ਨਹੀਂ ਸੀ, ਤਕਰੀਬਨ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਹੈ ਨਹੀਂ ਸੀ, ਤੇ ਇਹ ਹੁਣ ਸਾਰੀ ਸੇਵਾ ਦੁਬਾਰਾ ਹੋਈ ਆ। ਤੇ ਇੱਧਰ ਕੜਾਹ ਪ੍ਰਸ਼ਾਦ ਦੀ ਪਰਚੀ ਆ ਗਈ ਆ, ਤੇ ਸਾਹਮਣੇ ਉਹ ਆਪਣੇ ਬਾਉਲੀ ਸਾਹਿਬ ਆ। ਸ਼ਾਇਦ ਰਸਤਾ ਇੱਧਰੋਂ ਬੰਦ ਕੀਤਾ ਹੋਊਗਾ ਕਿਉਂਕਿ ਕੰਮ ਚੱਲ ਰਿਹਾ ਆ, ਉਹ ਦੇਖ ਸਕਦੇ ਹੋ ਤੁਸੀਂ ਧੂੰਆਂ ਉੱਡਦਾ ਪਿਆ ਹਨਾ। ਸੋ ਆਪਾਂ ਚੱਲਾਂਗੇ, ਇਹ ਚੁਰਾਸੀ ਪੌੜੀਆਂ, ਚੁਰਾਸੀ ਪੌੜੀ ਇਤਿਹਾਸ ਵੀ ਤੁਹਾਨੂੰ ਦੱਸਾਂਗੇ। ਤੇ ਪਹਿਲਾਂ ਆਪਾਂ ਆ ਕੁਛ ਇੱਥੇ ਬੇਨਤੀ ਲਿਖੀ ਹੋਈ ਆ, ਸੰਗਤਾਂ ਪ੍ਰਤੀ ਜ਼ਰੂਰੀ ਬੇਨਤੀ। ਸੋ ਤੁਸੀਂ ਇਹਨੂੰ ਪੜ੍ਹਿਓ ਹਨਾ, ਪਾਉਜ਼ ਕਰ ਲਿਓ ਤੇ ਇਹਨੂੰ ਜ਼ਰੂਰ ਪੜ੍ਹ ਲਿਓ ਇੱਕ ਵਾਰੀ, ਕੁਛ ਅੰਦਰ ਇੰਸਟਰਕਸ਼ਨ ਹੋਣੀਆਂ ਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਬਾਉਲੀ ਸਾਹਿਬ ਦੀ ਪਵਿੱਤਰਤਾ ਅਤੇ ਮਰਿਆਦਾ ਨੂੰ ਮੁੱਖ ਰੱਖਦਿਆਂ ਹੋਇਆਂ ਬਾਉਲੀ ਸਾਹਿਬ ਦੇ ਅੰਦਰ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਕਰਨਾ ਸਖਤ ਮਨਾ ਹੈ। ਸੋ ਆਪਾਂ ਵੀਡੀਓਗ੍ਰਾਫੀ ਬੰਦ ਕਰ ਦਾਂਗੇ, ਉੱਦਾਂ ਤੁਹਾਨੂੰ ਇਤਿਹਾਸ ਆਪਾਂ ਦੱਸਾਂਗੇ ਇਹਦਾ ਬਾਹਰ ਆ ਕੇ। ਗੁਰੂ ਅਮਰਦਾਸ ਜੀ ਦਾ ਜਨਮ ਪੰਜ ਮਈ ਚੌਦਾਂ ਸੌ ਉਨਾਸੀ ਈਸਵੀ ਨੂੰ ਹੁੰਦਾ ਜੀ। ਗੁਰੂ ਅਮਰਦਾਸ ਜੀ ਨੇ ਇਹ ਚੁਰਾਸੀ ਪੌੜੀਆਂ ਦਾ ਨਿਰਮਾਣ ਇਸ ਵਾਸਤੇ ਕੀਤਾ ਸੀ, ਜਦੋਂ ਵੀ ਸੰਗਤ ਹਰੇਕ ਪੌੜੀ 'ਤੇ ਇਸ਼ਨਾਨ ਕਰੂਗੀ, ਹਰੇਕ ਪੌੜੀ 'ਤੇ ਬੈਠ ਕੇ ਉਸ ਤੋਂ ਪਹਿਲਾਂ ਜਪਜੀ ਸਾਹਿਬ ਦਾ ਪਾਠ ਕਰੇਗੀ, ਉਪਰੰਤ ਨਹਾਊਗੀ ਤੇ ਉਸ ਦੀ ਚੁਰਾਸੀ ਕੱਟੀ ਜਾਊਗੀ। ਭਾਵ ਚੁਰਾਸੀ ਪੌੜੀਆਂ 'ਤੇ ਚੁਰਾਸੀ ਵਾਰ ਜਪਜੀ ਸਾਹਿਬ ਜੀ ਦਾ ਪਾਠ ਤੇ ਚੁਰਾਸੀ ਵਾਰ ਬਾਉਲੀ ਸਾਹਿਬ ਵਿੱਚ ਇਸ਼ਨਾਨ ਕਰਨ ਉਪਰੰਤ ਉਸ ਦੀ ਚੁਰਾਸੀ ਕੱਟੀ ਜਾਊਗੀ, ਮਤਲਬ ਚੁਰਾਸੀ ਲੱਖ ਜੂਨਾਂ ਤੋਂ ਉਸ ਨੂੰ ਛੁਟਕਾਰਾ ਮਿਲੇਗਾ। ਤੁਸੀਂ ਦੇਖ ਸਕਦੇ ਹੋ ਸੰਗਤਾਂ ਪੌੜੀ 'ਤੇ ਬਹਿ ਕੇ ਜਪਜੀ ਸਾਹਿਬ ਦਾ ਪਾਠ ਕਰਦੀਆਂ ਨੇ ਅਤੇ ਸਾਈਡ 'ਤੇ ਮਾਰਕਿੰਗ ਵੀ ਕੀਤੀ ਹੋਈ ਆ ਤਾਂ ਜੋ ਸਾਧ ਸੰਗਤਾਂ ਨੂੰ ਯਾਦ ਰਹੇ ਵੀ ਅਸੀਂ ਕਿਸ ਪੌੜੀ 'ਤੇ ਬੈਠ ਕੇ ਪਾਠ ਕਰ ਚੁੱਕੇ ਹਾਂ ਅਤੇ ਅਸੀਂ ਕਿੰਨਵੀਂ ਪੌੜੀ 'ਤੇ ਹਾਂ। ਸੋ ਇਹ ਚੁਰਾਸੀ ਪੌੜੀਆਂ ਦਾ ਨਿਰਮਾਣ ਗੁਰੂ ਸਾਹਿਬ ਜੀ ਨੇ ਕਰਵਾਇਆ ਸੀ, ਜਿਸ ਨੂੰ ਬਾਉਲੀ ਸਾਹਿਬ ਵੀ ਕਿਹਾ ਜਾਂਦਾ ਆ। ਅਤੇ ਇਹ ਇੱਕ ਸਿੱਖੀ ਧੁਰਾ ਵੀ ਆ। ਇਸ ਤੋਂ ਪਹਿਲਾਂ ਜਿਹੜਾ ਸਿੱਖੀ ਧੁਰਾ ਸੀਗਾ ਉਹ ਸੀ ਗੁਰਦੁਆਰਾ ਖਡੂਰ ਸਾਹਿਬ, ਅਤੇ ਉਸ ਤੋਂ ਬਾਅਦ ਗੁਰੂ ਅਮਰਦਾਸ ਜੀ ਨੇ ਇਸ ਬਾਉਲੀ ਦਾ ਨਿਰਮਾਣ ਕਰਾਇਆ। ਸਤਿਨਾਮ ਸ੍ਰੀ ਵਾਹਿਗੁਰੂ, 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 ਸਤਿਨਾਮ ਸ੍ਰੀ। ਦਰਸ਼ਕੋ, ਬਾਉਲੀ ਸਾਹਿਬ ਜਿਹਦਾ ਨਿਰਮਾਣ ਗੁਰੂ ਅਮਰਦਾਸ ਜੀ ਨੇ ਆਪਣੇ ਹੱਥੀਂ ਕੀਤਾ ਸੀਗਾ ਤੇ ਚੁਰਾਸੀ ਪੌੜੀਆਂ ਜਿੱਥੇ ਗੁਰੂ ਅਮਰਦਾਸ ਜੀ ਨੇ ਕਿਹਾ ਸੀਗਾ ਕਿ ਹਰੇਕ ਪੌੜੀ ਤੇ ਜਪਜੀ ਸਾਹਿਬ ਦਾ ਪਾਠ ਕਰਨ ਦੇ ਨਾਲ, ਸੱਚੇ ਮਨੋਂ ਪਾਠ ਕਰਨ ਦੇ ਨਾਲ, ਜਦੋਂ ਜਪਜੀ ਸਾਹਿਬ ਦਾ ਪਾਠ ਕਰਨ ਤੋਂ ਬਾਅਦ ਜੋ ਇੱਥੇ ਇਸ਼ਨਾਨ ਕਰੇਗਾ ਚੁਰਾਸੀ ਵਾਰ, ਤੇ ਉਹਦੀ ਚੁਰਾਸੀ ਕੱਟੀ ਜਾਊਗੀ। ਚੁਰਾਸੀ ਮਤਲਬ ਚੁਰਾਸੀ ਲੱਖ ਜੂਨਾਂ ਜੋ ਅਸੀਂ ਸਾਨੂੰ ਇਨਸਾਨ ਦਾ ਜਨਮ ਲੈਣ ਤੋਂ ਬਾਅਦ ਆਉਂਦੀਆਂ ਨਾ, ਸੋ ਉਹ ਚੁਰਾਸੀ ਜੂਨਾਂ ਕੱਟੀਆਂ ਜਾਣਗੀਆਂ। ਸੋ ਬਹੁਤ ਸਾਧ ਸੰਗਤ ਦੇਖੋ ਇਸ਼ਨਾਨ ਕਰਦੀਆਂ ਹਨ ਤੇ ਚੁਰਾਸੀ ਆਪਣੀ ਕਟਾਉਂਦੀਆਂ ਹਨ। ਕੜਾਹ ਪ੍ਰਸਾਦ ਦੀ ਹੁਣ ਕਰਵਾ ਲਿਆ ਆ ਤੇ ਦਰਸ਼ਨ ਕਰਾਂਗੇ ਹੁਣ ਆਪਾਂ ਅੰਦਰ, ਤੇ ਉਹ ਉੱਥੇ ਪਹਿਲਾਂ ਕਰਵਾਉਣੀ ਆ। ਬਾਬਾ ਸਿੰਘ ਦੇ ਫਿਰ ਵੀ ਜਿੱਥੇ ਸਾਡੀ ਰੱਖਿਆ ਕਰਨੀ ਹੈ। ਬਾਕੀ ਦੇ ਸੰਗਤਾਂ ਦੀਆਂ ਡੁੱਲੀਆਂ ਜੂਨਾਂ ਵਿੱਚ ਡਿੱਗੇ ਪਏ ਨੂੰ ਵੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਸੇਵਾ ਚੱਲ ਰਹੀ ਆ। ਆ ਆਪਣੇ ਬਾਉਲੀ ਸਾਹਿਬ ਦਾ ਦਰਬਾਰ, ਇੱਧਰੋਂ ਜਿੱਥੋਂ ਆਪਾਂ ਐਂਟਰ ਕਰਦੇ ਆ। ਤੇ ਆ ਦੇਖੋ ਇੱਧਰ ਬੈਕ ਸਾਈਡ ਤੇ ਦੇਖੋ ਕਿੰਨਾ ਸੋਹਣਾ। ਇੱਕ ਤੁਹਾਨੂੰ ਨਾ ਇੱਥੇ ਰਿਹਾਇਸ਼ ਵਾਸਤੇ ਸਰਾਂ ਕਮਰੇ ਵੀ ਮਿਲ ਜਾਣਗੇ। ਆ ਦੇਖੋ ਕਮਰੇ ਹੀ ਆ ਸਾਰੇ। ਦੇਖੋ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਚੇਂਜਸ ਕਰਤਾ, ਮਤਲਬ ਸੇਵਾ ਬਹੁਤ ਚੱਲਦੀ ਪਈ ਹੈ ਨਾ ਹੁਣ। ਤੇ ਜਿਵੇਂ ਤੁਹਾਨੂੰ ਮੈਂ ਪਹਿਲਾਂ ਦੱਸਿਆ, ਬਾਹਰ ਉਹ ਸਾਰਾ ਕੁਛ ਨਵਾਂ ਬਣਿਆ ਹੋਇਆ। ਤੇ ਇੱਥੇ ਤੋਂ ਕੁਛ ਪੰਕਤੀਆਂ ਲਿਖੀਆਂ ਹੋਈਆਂ। ਗੁਰੂ ਅਮਰਦਾਸ ਕੀ ਅਕਪ ਕਥਾ ਹੈ, ਇੱਕ ਜੀ ਕਛ ਕਹੀ ਨਹੀਂ ਜਾਏ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ। ਗੁਰਦੁਆਰਾ ਸਾਹਿਬ ਦੀ ਇਮਾਰਤ ਵੀ ਬਹੁਤ ਪੁਰਾਣੀ ਆ, ਤੁਸੀਂ ਦੇਖ ਸਕਦੇ ਆ ਨਾ। ਇੱਥੇ ਲਿਖਿਆ ਹੋਇਆ, ਸਾਧ ਸੰਗਤ ਜੀ ਹੇਠ ਲਿਖੇ ਗੁਰਦੁਆਰਾ ਸਾਹਿਬਾਨ ਦੇ ਦਰਸ਼ਨ ਕਰੋ ਜੀ। ਗੁਰਦੁਆਰਾ ਚੁਬਾਰਾ ਸਾਹਿਬ ਦੇ ਦਰਸ਼ਨ ਵੀ ਕਰਾਵਾਂਗੇ ਆਪਾਂ, ਗੁਰਦੁਆਰਾ ਖੂਹ ਸਾਹਿਬ ਦੇ, ਬਾਬਾ ਸਾਵਣ ਮੱਲ ਜੀ। ਹੋ ਸਕਿਆ ਤੁਹਾਨੂੰ ਇਹ ਆਪਾਂ ਇਹ ਗੁਰਦੁਆਰਿਆਂ ਦੇ ਦਰਸ਼ਨ ਜ਼ਰੂਰ ਕਰਵਾਵਾਂਗੇ ਜੀ ਇਸੇ ਵੀਡੀਓ 'ਚ। ਤੇ ਉੱਧਰ ਦੇਖੋ ਸਾਹਮਣੇ ਇਹ ਆ ਇੱਧਰ ਦੀਵਾਨ ਹਾਲ, ਜਿੱਥੇ ਜਦੋਂ ਕੋਈ ਦੀਵਾਨ ਸੱਜਦਾ ਹੋਣਾ ਤੇ ਇੱਥੇ ਲਾਈਵ ਗੁਰਬਾਣੀ ਜਾਂ ਹਨਾ ਚੱਲਦਾ ਹੋਣਾ। ਤਾਂ ਦੇਖੋ ਤੇ ਇਹਦੀ ਬੈਕ ਸਾਈਡ ਨਾਲ ਇੱਧਰ ਬਿਆਸ ਦਰਿਆ ਵਗਦਾ ਹੈ। ਗੋਇੰਦਵਾਲ ਸਾਹਿਬ ਉਹੀ ਸਥਾਨ ਆ ਜਿੱਥੇ ਅਕਬਰ ਬਾਦਸ਼ਾਹ ਨੇ ਪੰਗਤ ਵਿੱਚ ਬਹਿ ਕੇ ਲੰਗਰ ਛਕਿਆ ਸੀ, ਹਨਾ। ਸੋ ਆਹ ਲੰਗਰ ਹਾਲ ਦਾ ਥ੍ਰੀ ਡੀ ਬਣ ਰਿਹਾ, ਕਾਰ ਸੇਵਾ ਭੂਰੀ ਸਾਹਿਬ ਵਾਲੇ ਕਰਾ ਰਹੇ ਆ। ਗੁਰਦੁਆਰਾ ਬਾਉਲੀ ਸਾਹਿਬ ਗੋਇੰਦਵਾਲ ਵਿਖੇ ਬਣ ਰਹੇ ਲੰਗਰ ਹਾਲ ਦੀ ਇਮਾਰਤ ਥ੍ਰੀ ਡੀ। ਇੱਕ ਦਰਸ਼ਕੋ ਤੁਹਾਨੂੰ ਮੈਂ ਦੱਸ ਦੇਵਾਂ, ਜਿਹੜਾ ਅਕਬਰ ਬਾਦਸ਼ਾਹ ਸੀ ਨਾ, ਹਰੇਕ ਧਰਮ ਦੇ ਪ੍ਰਤੀ ਬਹੁਤ ਵਧੀਆ ਸੀ ਬੰਦਾ। ਉਹ ਗੁਰੂ ਅਮਰਦਾਸ ਜੀ ਦੇ ਦਰਸ਼ਨ ਕਰਨ ਵਾਸਤੇ ਇੱਥੇ ਆਇਆ ਸੀ ਤੇ ਉਸਨੇ ਪੰਗਤ ਵਿੱਚ ਬਹਿ ਕੇ ਲੰਗਰ ਛਕਿਆ ਸੀ ਤੇ ਉਸਨੇ ਗੁਰੂ ਮਹਾਰਾਜ ਜੀ ਨੂੰ ਆਹ ਸਾਹਮਣੇ ਤੁਸੀਂ ਦੇਖ ਰਹੇ ਆ ਇਹ ਬਾਉਲੀ ਸਾਹਿਬ, ਜਿੱਥੇ ਇਸ਼ਨਾਨ ਕਰਦੇ ਆ ਹਨਾ, ਤੇ ਉਹਦੀ ਉੱਪਰੋਂ ਛੱਤ ਆ ਇਹ। ਤੇ ਆਹ ਇੱਧਰ ਨਵਾਂ ਬਣ ਰਿਹਾ ਲੰਗਰ ਹਾਲ, ਇਹਦਾ ਤੁਸੀਂ ਥ੍ਰੀ ਡੀ ਐਨੀਮੇਸ਼ਨ ਦੇਖੀ ਆ। ਤੇ ਆਹ ਲੰਗਰ ਹਾਲ ਹੈਗਾ ਪੁਰਾਣਾ। ਸੋ ਬਹੁਤ ਚੇਂਜਸ ਹੋ ਗਈਆਂ ਹੁਣ ਗੁਰਦੁਆਰਾ ਸਾਹਿਬ 'ਚ। ਤੇ ਆਹ ਇੱਧਰ ਆ ਗਿਆ ਆਪਣਾ, ਇੱਥੇ ਚੱਲਦਾ ਹੋਣਾ ਲਾਈਵ ਮੰਜੀ ਸਾਹਿਬ, ਜਿੱਦਾਂ ਨਾ ਕੀਰਤਨ ਵਗੈਰਾ ਦਰਬਾਰ ਲੱਗਦਾ ਹੋਣਾ।
ਇੱਕ ਨਾ ਦਰਸ਼ਕੋ, ਤੁਸੀਂ ਆਹ ਚੀਜ਼ ਦੇਖੋ ਵੀ, ਪਰ ਕਿਸੇ ਨੂੰ ਸਮਝ ਨਹੀਂ ਆਉਣੀ ਇਹ ਕੀ ਚੀਜ਼ ਹੈਗੀ ਕੀ ਨਹੀਂ। ਸੋ ਮੈਂ ਤੁਹਾਨੂੰ ਦੱਸ ਦਵਾਂ, ਇੱਥੋਂ ਨਾ ਪਹਿਲਾਂ ਪੌੜੀਆਂ ਜਾਂਦੀਆਂ ਹੁੰਦੀਆਂ ਸੀ ਥੱਲੇ ਨੂੰ, ਇਹਦੇ ਥੱਲੇ ਦੀਵਾਨ ਹਾਲ ਆ, ਤੇ ਉਹ ਹੁਣ ਪੌੜੀਆਂ ਕਰ ਦਿੱਤੀਆਂ ਬੰਦ, ਤੇ ਹੁਣ ਦੀਵਾਨ ਹਾਲ ਆ ਗਿਆ ਆਦੇ ਇੱਧਰਲੀ ਸਾਈਡ। ਪਤਾ ਮੈਨੂੰ ਵੀ ਨਹੀਂ ਸੀ ਤੇ ਮੈਂ ਪੁੱਛਿਆ ਫੇਰ, ਤੇ ਉਹਨਾਂ ਨੇ ਦੱਸਿਆ ਸੇਵਾਦਾਰਾਂ ਨੇ ਕਿ ਇੱਥੋਂ ਪਹਿਲਾਂ ਥੱਲੇ ਨੂੰ ਪੌੜੀਆਂ ਜਾਂਦੀਆਂ ਹੁੰਦੀਆਂ ਸੀ ਤੇ ਪੌੜੀਆਂ ਕਰ ਦਿੱਤੀਆਂ ਆ ਬੰਦ, ਤੇ ਪਰ ਦੀਵਾਨ ਹਾਲ ਥੱਲੇ ਹੈਗਾ ਆ, ਉਹਦੀਆਂ ਪੌੜੀਆਂ ਜਾਂਦੀਆਂ ਆ ਇੱਧਰੋਂ, ਤੇ ਸੰਗਤਾਂ ਜਾਂਦੀਆਂ ਆ ਥੱਲੇ। ਹੁਣ ਪਾਰਕਿੰਗ ਵਗੈਰਾ ਬਣਾਤੀ ਆ ਕਿਉਂਕਿ ਦੀਵਾਨ ਹਾਲ ਆ ਗਿਆ ਹੁਣ ਉੱਪਰ। ਹਾਂ ਦੇਖੋ, ਸੋ ਆਹ ਦੇਖੋ ਦਰਸ਼ਕੋ, ਇੱਧਰਲੀਆਂ ਪੌੜੀਆਂ ਬੰਦ ਕਰ ਦਿੱਤੀਆਂ ਗਈਆਂ ਸੀ ਤੇ ਇੱਧਰੋਂ ਹੁਣ ਥੱਲੇ ਨੂੰ ਜਾਣ ਵਾਸਤੇ ਦੀਵਾਨ ਹਾਲ ਵਾਸਤੇ ਪੌੜੀਆਂ ਇਹਦੇ ਇੱਧਰੋਂ ਜਾਂਦੀਆਂ, ਤੇ ਹੁਣ ਦੀਵਾਨ ਹਾਲ ਵੈਸੇ ਉੱਪਰ ਆ ਗਿਆ ਆ ਤੇ ਆਹ ਕਰ ਦਿੱਤੀਆਂ ਬੰਦ। ਇਹ ਸਾਰੇ ਆ ਗੁਰਦੁਆਰੇ ਸਾਹਿਬ ਦੀ ਜਗ੍ਹਾ ਆ। ਦੇਖੋ ਜੀ, ਆਹ ਲੰਗਰ ਹਾਲ ਬਣ ਰਿਹਾ ਇੱਧਰ, ਤੇ ਆਪਾਂ ਵੀ ਛਕਾਂਗੇ ਪ੍ਰਸ਼ਾਦਾ ਹੁਣ। ਗੁਰੂ ਨਾਨਕ ਦੇਵ ਜੀ ਦਾ ਚਲਾਇਆ ਹੋਇਆ ਲੰਗਰ ਜ਼ਰੂਰ ਛਕਾਂਗੇ। ਚਲੋ ਦਰਸ਼ਕੋ, ਇਸ ਵੀਡੀਓ ਨੂੰ ਆਪਣੇ ਨਾਲ ਦਿਆਂ ਤੱਕ, ਯਾਰਾਂ ਦੋਸਤਾਂ ਤੱਕ ਜ਼ਰੂਰ ਸ਼ੇਅਰ ਕਰਿਓ, ਤੇ ਵੀਡੀਓ ਜ਼ਿਆਦਾ ਵੱਡੀ ਹੋਣ ਕਰਕੇ ਆਪਾਂ ਵੀਡੀਓ ਨੂੰ ਇੱਥੇ ਰੋਕਾਂਗੇ ਤੇ ਅਗਲੀ ਵੀਡੀਓ ਅਗਲੇ ਗੁਰਦੁਆਰੇ ਤੁਹਾਨੂੰ ਆਪਾਂ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।